ਕਿਸਾਨਾਂ ਤੇ ਹੋਈ ਇਸ ਲਾਠੀ ਚਾਰਜ ਦੇ ਮਾਮਲੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਨਿਖੇਧੀ ਕੀਤੀ ਹੈ, ਸਖਤ ਸ਼ਬਦਾਂ ਦੇ ਵਿੱਚ ਇਸ ਦੀ ਨਿੰਦਾ ਕੀਤੀ ਹੈ। ਕਿਸਾਨਾਂ ਨੇ ਇੰਸਪੈਕਟਰ ਦਾ ਘਿਰਾਓ ਕਰਕੇ ਝੋਨਾ ਵਿਕਾਉਣ ਦੀ ਕੋਸ਼ਿਸ਼ ਕੀਤੀ ਸੀ। ਦੇਸ਼ ਭਰ ਦੇ ਕਿਸਾਨਾਂ ਨੂੰ ਮੋਰਚਿਆਂ 'ਚ ਸ਼ਾਮਿਲ ਹੋਣ ਦੀ ਅਪੀਲ ਵੀ ਸਰਵਣ ਸਿੰਘ ਪੰਧੇਰ ਕਰ ਰਹੇ ਨੇ।
ਦੋਵਾਂ ਫੋਰਮਾਂ ਵੱਲੋਂ ਅੱਜ ਮੇਰੇ ਪਿੱਛੇ ਤੁਹਾਨੂੰ ਜਿਹੜੀ Haryana ਤੇ ਮੋਦੀ ਸਰਕਾਰ ਨੇ ਕੰਧ ਕੱਢੀ ਹੋਈ ਆ Punjab ਤੇ ਹਰਿਆਣੇ ਦੀ ਆਰਥਿਕਤਾ ਨੂੰ ਬਰਬਾਦ ਕਰਨ ਵਾਸਤੇ, ਉਹ ਨਜ਼ਰ ਆ ਰਹੀ ਆ। ਅਸੀਂ ਦੇਖੋ ਹਮੇਸ਼ਾ ਕਿਹਾ ਵੀ ਭਾਰਤ ਵਿੱਚ ਆਮ ਜਨਤਾ ਲਈ ਕੋਈ ਡੈਮੋਕ੍ਰੇਸੀ ਨਹੀਂ ਹੈ, ਪਰ ਜੇ ਡੈਮੋਕ੍ਰੇਸੀ ਸਾਡੇ ਮੁਲਕ ਵਿੱਚ ਹੁੰਦੀ ਤਾਂ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪੀਸਫੁਲੀ ਢੰਗ ਨਾਲ ਆਪ ਦੀ ਗੱਲ ਕਰਨ ਦਾ ਹੱਕ ਮਿਲ ਜਾਂਦਾ। ਪਰ ਤੁਸੀਂ ਜਾਣਦੇ ਹੋ, ਇਸ ਕੰਧ ਕੱਢਣ ਨਾਲ Punjab ਦੇ ਵਪਾਰੀ, Haryana ਦੇ ਵਪਾਰੀ, ਆਮ ਜਨਤਾ ਔਰ ਟਰਾਂਸਪੋਰਟਰਾਂ ਨੂੰ ਬਹੁਤ ਮੁਸ਼ਕਲ ਆ ਰਹੀਆਂ ਨੇ। ਔਰ ਮੋਦੀ ਸਰਕਾਰ ਇਸ ਕਰਕੇ ਦੇ ਰਹੀ ਆ ਵੀ ਲੋਕਾਂ ਨੂੰ ਜਿੰਨਾ ਤੰਗ ਕੀਤਾ ਜਾ ਸਕੇ ਓਨਾ ਵਧੀਆ, ਵੀ ਕਿਸਾਨਾਂ ਨੂੰ ਉਹਨਾਂ ਨੂੰ ਸਮਰਥਨ ਨਾ ਮਿਲੇ। ਇਹਦੇ ਨਾਲ ਦੀ ਨਾਲ ਜਿਹੜੇ ਝੋਨੇ ਦੀ ਖਰੀਦ ਨੂੰ ਲੈ ਕੇ ਹਰਿਆਣੇ Punjab ਵਿੱਚ ਮੁਸ਼ਕਲਾਂ ਖੜੀਆਂ ਹੋਈਆਂ, Punjab ਵਿੱਚ ਸਭ ਤੋਂ ਵੱਧ ਖੜੀਆਂ ਹੋ ਗਈਆਂ, ਉਹਦੇ ਲਈ ਅੰਦੋਲਨ ਕਿਸਾਨਾਂ ਨੇ ਕੀਤਾ ਔਰ ਦਬਾਅ ਹੇਠ ਜਿਹੜਾ ਝੋਨਾ ਖਰੀਦਣਾ ਪਿਆ, ਦੋ ਤਿੰਨ ਸੌ ਦੇ ਕੱਟ ਕੱਟ ਲੱਗੇ ਆ, ਮੁਸ਼ਕਲਾਂ ਖੜੀਆਂ। ਤੋ ਇਸੇ ਤਰ੍ਹਾਂ ਝੋਨਾ ਵਿਕਾਉਣ ਲਈ ਕਿਸਾਨ ਜਾਮ ਵੀ ਲਾਉਂਦੇ ਆ, ਡੀਸੀਆਂ ਦੇ ਧਰਨੇ ਵੀ ਹੁੰਦੇ ਆ, ਇਹਦੋਂ ਇੰਸਪੈਕਟਰਾਂ ਦਾ ਘਿਰਾਓ ਵੀ ਹੁੰਦਾ ਵਾ, ਅੱਡ ਅੱਡ ਤਰੀਕੇ ਨੇ। ਤੇ ਕੱਲ bathinda ਰਾਇਕੇ ਕਲਾਂ ਦੇ ਵਿੱਚ ਕਿਸਾਨਾਂ ਨੇ ਇੰਸਪੈਕਟਰ ਦਾ ਘਿਰਾਓ ਕਰਕੇ ਝੋਨਾ ਵਿਕਾਉਣ ਦੀ ਕੋਸ਼ਿਸ਼ ਕੀਤੀ, ਪਰ ਰਾਤ ਦੇਰ ਰਾਤ ਜਿਹੜਾ ਮਾਨ ਸਰਕਾਰ ਦੀ ਪੁਲਿਸ ਵੱਲੋਂ ਕਿਸਾਨਾਂ ਤੇ ਲਾਠੀ ਚਾਰਜ ਕੀਤਾ ਗਿਆ। ਅਸੀਂ ਉਹਦੀ ਨਿੰਦਿਆ ਕਰਦੇ ਹਾਂ ਔਰ ਸਾਡਾ ਮੰਨਣਾ ਬਿਲਕੁਲ ਸਹੀ ਸੀ ਵੀ ਕੇਂਦਰ ਸਰਕਾਰ ਮੰਡੀ ਤੋੜਨਾ ਚਾਹੁੰਦੀ ਹੈ। ਜਿਹੜੇ ਉਹਦੇ ਮਨਸੂਬੇ ਨੇ ਵੀ ਤਿੰਨ ਕਾਨੂੰਨ ਜਿਹੜੇ ਆ ਟੇਢੇ ਢੰਗ ਨਾਲ ਲਾਗੂ ਕੀਤੇ ਜਾਣ, ਐਰਕੀ ਤਾਂ ਝੋਨਾ ਵਿਕਾ ਲਿਆ, ਗਾਹਾਂ ਸ਼ਾਇਦ ਕਣਕ ਵੀ ਨਾ ਵਿਕੇ। ਇਸ ਤਰੀਕੇ ਨਾਲ ਜੇ ਜੋ ਲਾਠੀ ਚਾਰਜ ਹੋਇਆ, ਅਸੀਂ ਉਹਦੀ ਨਿੰਦਾ ਕਰਦੇ ਹਾਂ। ਉਹਦੀ ਉਹ ਜਿੰਨੀ ਨਿੰਦਾ ਕੀਤੀ ਜਾ ਸਕੇ ਉਨੀ ਘੱਟ ਆ ਵੀ ਭਗਵੰਤ ਮਾਨ ਸਰਕਾਰ ਵੀ ਮੋਦੀ ਸਰਕਾਰ ਨਾਲ ਰਲੀ ਹੋਈ ਆ। ਇਸ ਕਰਕੇ ਅਸੀਂ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ, ਬਹੁਤ ਵੱਡੀ ਤਾਦਾਦ ਵਿੱਚ ਕਿਸਾਨ ਇੱਥੇ ਆ ਰਹੇ ਆ, ਵੱਧ ਤੋਂ ਵੱਧ ਗਿਣਤੀ ਵਿੱਚ ਆਪਣੇ ਕੰਮਕਾਰ ਸਾਂਭ ਕੇ ਮੋਰਚਿਆਂ ਵਿੱਚ ਪਹੁੰਚੋ। ਓਨੀ ਦੇਰ ਤੱਕ ਮੋਰਚੇ ਲੜੇ ਜਾਣਗੇ ਜਿੰਨੀ ਦੇਰ ਤੱਕ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਦਾ ਹੱਲ ਨਹੀਂ ਹੁੰਦਾ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦਾ ਕਰਜ਼ਾ, ਨਰੇਗਾ ਦੋ ਸੌ ਦਿਨ ਆਦਿ ਮੰਗਾਂ ਜਿੰਨੀਆਂ ਵੀ ਸਾਡੀਆਂ ਹੈਗੀਆਂ ਨੇ। ਧੰਨਵਾਦ।
ਕਿਸਾਨਾਂ ਤੇ ਹੋਈ ਇਸ ਲਾਠੀ ਚਾਰਜ ਦੇ ਮਾਮਲੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਨਿਖੇਧੀ ਕੀਤੀ ਹੈ, ਸਖਤ ਸ਼ਬਦਾਂ ਦੇ ਵਿੱਚ ਇਸ ਦੀ ਨਿੰਦਾ ਕੀਤੀ ਹੈ। ਕਿਸਾਨਾਂ ਨੇ ਇੰਸਪੈਕਟਰ ਦਾ ਘਿਰਾਓ ਕਰਕੇ ਝੋਨਾ ਵਿਕਾਉਣ ਦੀ ਕੋਸ਼ਿਸ਼ ਕੀਤੀ ਸੀ। ਦੇਸ਼ ਭਰ ਦੇ ਕਿਸਾਨਾਂ ਨੂੰ ਮੋਰਚਿਆਂ 'ਚ ਸ਼ਾਮਿਲ ਹੋਣ ਦੀ ਅਪੀਲ ਵੀ ਸਰਵਣ ਸਿੰਘ ਪੰਧੇਰ ਕਰ ਰਹੇ ਨੇ।
ਦੋਵਾਂ ਫੋਰਮਾਂ ਵੱਲੋਂ ਅੱਜ ਮੇਰੇ ਪਿੱਛੇ ਤੁਹਾਨੂੰ ਜਿਹੜੀ Haryana ਤੇ ਮੋਦੀ ਸਰਕਾਰ ਨੇ ਕੰਧ ਕੱਢੀ ਹੋਈ ਆ Punjab ਤੇ ਹਰਿਆਣੇ ਦੀ ਆਰਥਿਕਤਾ ਨੂੰ ਬਰਬਾਦ ਕਰਨ ਵਾਸਤੇ, ਉਹ ਨਜ਼ਰ ਆ ਰਹੀ ਆ। ਅਸੀਂ ਦੇਖੋ ਹਮੇਸ਼ਾ ਕਿਹਾ ਵੀ ਭਾਰਤ ਵਿੱਚ ਆਮ ਜਨਤਾ ਲਈ ਕੋਈ ਡੈਮੋਕ੍ਰੇਸੀ ਨਹੀਂ ਹੈ, ਪਰ ਜੇ ਡੈਮੋਕ੍ਰੇਸੀ ਸਾਡੇ ਮੁਲਕ ਵਿੱਚ ਹੁੰਦੀ ਤਾਂ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪੀਸਫੁਲੀ ਢੰਗ ਨਾਲ ਆਪ ਦੀ ਗੱਲ ਕਰਨ ਦਾ ਹੱਕ ਮਿਲ ਜਾਂਦਾ। ਪਰ ਤੁਸੀਂ ਜਾਣਦੇ ਹੋ, ਇਸ ਕੰਧ ਕੱਢਣ ਨਾਲ Punjab ਦੇ ਵਪਾਰੀ, Haryana ਦੇ ਵਪਾਰੀ, ਆਮ ਜਨਤਾ ਔਰ ਟਰਾਂਸਪੋਰਟਰਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਔਰ ਮੋਦੀ ਸਰਕਾਰ ਇਸ ਕਰਕੇ ਦੇ ਰਹੀ ਆ ਵੀ ਲੋਕਾਂ ਨੂੰ ਜਿੰਨਾ ਤੰਗ ਕੀਤਾ ਜਾ ਸਕੇ ਓਨਾ ਵਧੀਆ, ਵੀ ਕਿਸਾਨਾਂ ਨੂੰ ਉਹਨਾਂ ਨੂੰ ਸਮਰਥਨ ਨਾ ਮਿਲੇ। ਇਹਦੇ ਨਾਲ ਦੀ ਨਾਲ ਜਿਹੜੇ ਝੋਨੇ ਦੀ ਖਰੀਦ ਨੂੰ ਲੈ ਕੇ ਹਰਿਆਣੇ Punjab ਵਿੱਚ ਮੁਸ਼ਕਲਾਂ ਖੜੀਆਂ ਹੋਈਆਂ, Punjab ਵਿੱਚ ਸਭ ਤੋਂ ਵੱਧ ਖੜੀਆਂ ਹੋ ਗਈਆਂ, ਉਹਦੇ ਲਈ ਅੰਦੋਲਨ ਕਿਸਾਨਾਂ ਨੇ ਕੀਤਾ ਔਰ ਦਬਾਅ ਹੇਠ ਜਿਹੜਾ ਝੋਨਾ ਖਰੀਦਣਾ ਪਿਆ, ਦੋ ਤਿੰਨ ਸੌ ਦੇ ਕੱਟ ਕੱਟ ਲੱਗੇ ਆ, ਮੁਸ਼ਕਲਾਂ ਖੜੀਆਂ। ਤੋਂ ਇਸੇ ਤਰ੍ਹਾਂ ਝੋਨਾ ਵਿਕਾਉਣ ਲਈ ਕਿਸਾਨ ਜਾਮ ਵੀ ਲਾਉਂਦੇ ਆ, ਡੀਸੀਆਂ ਦੇ ਧਰਨੇ ਵੀ ਹੁੰਦੇ ਆ, ਇਹਦੋਂ ਕਾ ਇੰਸਪੈਕਟਰਾਂ ਦਾ ਘਿਰਾਓ ਵੀ ਹੁੰਦਾ ਵਾ, ਅੱਡ ਅੱਡ ਤਰੀਕੇ ਨੇ। ਤੇ ਕੱਲ bathinda ਰਾਇਕੇ ਕਲਾਂ ਦੇ ਵਿੱਚ ਕਿਸਾਨਾਂ ਨੇ ਇੰਸਪੈਕਟਰ ਦਾ ਘਿਰਾਓ ਕਰਕੇ ਝੋਨਾ ਵਿਕਾਉਣ ਦੀ ਕੋਸ਼ਿਸ਼ ਕੀਤੀ, ਪਰ ਰਾਤ ਦੇਰ ਰਾਤ ਜਿਹੜਾ ਮਾਨ ਸਰਕਾਰ ਦੀ ਪੁਲਿਸ ਵੱਲੋਂ ਕਿਸਾਨਾਂ ਤੇ ਲਾਠੀਚਾਰਜ ਕੀਤਾ ਗਿਆ। ਅਸੀਂ ਉਹਦੀ ਨਿੰਦਿਆ ਕਰਦੇ ਹਾਂ ਔਰ ਸਾਡਾ ਮੰਨਣਾ ਬਿਲਕੁਲ ਸਹੀ ਸੀ ਵੀ ਕੇਂਦਰ ਸਰਕਾਰ ਮੰਡੀ ਤੋੜਨਾ ਚਾਹੁੰਦੀ ਹੈ। ਜਿਹੜੇ ਉਹਦੇ ਮਨਸੂਬੇ ਨੇ ਵੀ ਤਿੰਨ ਕਾਨੂੰਨ ਜਿਹੜੇ ਆ ਟੇਢੇ ਢੰਗ ਨਾਲ ਲਾਗੂ ਕੀਤੇ ਜਾਣ, ਐਰਕੀ ਤਾਂ ਝੋਨਾ ਵਿਕਾ ਲਿਆ, ਗਾਹਾਂ ਸ਼ਾਇਦ ਕਣਕ ਵੀ ਨਾ ਵਿਕੇ। ਇਸ ਤਰੀਕੇ ਨਾਲ ਜੇ ਜੋ ਲਾਠੀ ਚਾਰਜ ਹੋਇਆ, ਅਸੀਂ ਉਹਦੀ ਨਿੰਦਾ ਕਰਦੇ ਹਾਂ। ਉਹਦੀ ਉਹ ਜਿੰਨੀ ਨਿੰਦਾ ਕੀਤੀ ਜਾ ਸਕੇ ਉਨੀ ਘੱਟ ਆ ਵੀ ਭਗਵੰਤ ਮਾਨ ਸਰਕਾਰ ਵੀ ਮੋਦੀ ਸਰਕਾਰ ਨਾਲ ਰਲੀ ਹੋਈ ਆ। ਇਸ ਕਰਕੇ ਅਸੀਂ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ, ਬਹੁਤ ਵੱਡੀ ਤਾਦਾਦ ਵਿੱਚ ਕਿਸਾਨ ਇੱਥੇ ਆ ਰਹੇ ਆ, ਵੱਧ ਤੋਂ ਵੱਧ ਗਿਣਤੀ ਵਿੱਚ ਆਪਣੇ ਕੰਮਕਾਰ ਸਾਂਭ ਕੇ ਮੋਰਚਿਆਂ ਵਿੱਚ ਪਹੁੰਚੋ। ਓਨੀ ਦੇਰ ਤੱਕ ਮੋਰਚੇ ਲੜੇ ਜਾਣਗੇ ਜਿੰਨੀ ਦੇਰ ਤੱਕ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਦਾ ਹੱਲ ਨਹੀਂ ਹੁੰਦਾ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦਾ ਕਰਜ਼ਾ, ਨਰੇਗਾ ਦੋ ਸੌ ਦਿਨ ਆਦਿ ਮੰਗਾਂ ਜਿੰਨੀਆਂ ਵੀ ਸਾਡੀਆਂ ਹੈਗੀਆਂ ਨੇ। ਧੰਨਵਾਦ।